ਗਿਆਰਾਂ ਮਾਰਚ ਸਤਾਰਾਂ ਸੌ ਤਿਰਾਸੀ ਈਸਵੀ ਨੂੰ ਸਿੱਖਾਂ ਨੇ ਆਪਣਾ ਨਿਸ਼ਾਨ ਲਾਲ ਕਿਲ੍ਹੇ ਦੇ ਉੱਪਰ ਚਲਾਇਆ ਤੇ ਦਲ ਖਾਲਸਾ ਦੇ ਮੁਖੀ ਸਨ ਜੱਸਾ ਸਿੰਘ ਆਹਲੂਵਾਲੀਆ। ਸਿੱਖ ਤੀਹ ਹਜ਼ਾਰ ਦੀ ਫੌਜ ਜੱਸਾ ਸਿੰਘ ਆਹਲੂਵਾਲੀਆ ਦਲ ਖਾਲਸਾ ਕੋਲ ਹੈ। ਉਸ ਤੋਂ ਬਾਅਦ ਸਰਦਾਰ ਬਘੇਲ ਸਿੰਘ ਕਰੋੜੀਆ ਮਿਸਲ ਵਾਲੇ, ਸਰਦਾਰ ਮਹਾ ਸਿੰਘ, ਸਰਦਾਰ ਰਾਏ ਸਿੰਘ ਭੰਗੀ, ਇਹ ਜਰਨੈਲ ਇਕੱਠੇ ਹੁੰਦੇ ਆ। ਸੱਠ ਹਜ਼ਾਰ ਦੀ ਫੌਜ ਲੈ ਕੇ ਖਾਲਸਾ ਅੱਠ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਦਿੱਲੀ ਪਹੁੰਚਦਾ ਹੈ। ਜਿਹੜੀ ਸਬਜ਼ੀ ਮੰਡੀ ਹੈ ਉੱਥੇ ਖਾਲਸੇ ਨੇ ਆਪਣੇ ਛਾਉਣੀ ਲਾ ਦਿੱਤੀ, ਫੌਜਾਂ ਬਿਠਾ ਦਿੱਤੀਆਂ। ਤੁਸੀਂ ਅੱਜ ਵੀ ਜਾਓ ਦਿੱਲੀ ਵਿੱਚ ਇੱਕ ਥਾਂ ਹੈ, ਅਦਾਲਤ ਦਾ ਨਾਮ ਹੈ ਤੀਸ ਹਜ਼ਾਰੀ ਕੋਰਟ। ਪੁੱਛੋ ਵੀ ਤੀਸ ਹਜ਼ਾਰੀ ਕਿਉਂ ਹੈ? ਅੱਜ ਵੀ ਹੈ ਤੀਸ ਹਜ਼ਾਰੀ ਅਦਾਲਤ। ਅਸਲ ਵਿੱਚ ਜਿਹੜੇ ਸਿੱਖ ਜਰਨੈਲ ਸਨ ਦਿੱਲੀ ਗੁਰਮੁਖੋ ਉਦੋਂ ਚਾਰੇ ਪਾਸੇ ਤੋਂ ਇਦਾਂ ਇਹ ਕਹਿ ਲਓ ਵੀ ਦਿੱਲੀ ਤੇ ਕੰਧ ਹੁੰਦੀ ਸੀ ਮੋਟੀ ਮਜ਼ਬੂਤ, ਤੇ ਚਾਰ ਦਰਵਾਜ਼ੇ ਸੀ ਦਿੱਲੀ ਦੇ। ਉਹ ਜਿਹੜਾ ਸ਼ਾਹ ਆਲਮ ਸੀ ਉਹਨੂੰ ਲੱਗਿਆ ਵੀ ਹੁਣ ਸਿੱਖਾਂ ਨੇ ਮੈਨੂੰ ਜਿੱਤ ਲੈਣਾ। ਉਹਨੇ ਕੀ ਕੀਤਾ, ਦਰਵਾਜ਼ੇ ਬੰਦ ਕਰ ਦਿੱਤੇ। ਫਿਰ ਸਿੱਖ ਜਰਨੈਲਾਂ ਨੇ ਕਿਹਾ ਦਸ ਮਾਰਚ ਵੀ ਇਹਦੇ ਚ ਮੋਰੇ ਕਰੋ ਇਦਾਂ, ਤੇ ਤੋਹਫਾਂ ਦੇ ਨਾਲ ਮੋਰੇ ਕਰਕੇ ਫਿਰ ਖਾਲਸਾ ਫੌਜ ਅੰਦਰ ਪ੍ਰਵੇਸ਼ ਕਰਦੀ ਹੈ। ਉੱਥੇ ਸਿੱਖਾਂ ਨੇ ਮੋਰੀਆਂ ਕੱਢ ਕੇ, ਵੱਡੇ ਵੱਡੇ ਮੋਰੇ ਕੱਢ ਕੇ ਫੌਜਾਂ ਅੰਦਰ ਪ੍ਰਵੇਸ਼ ਕਰਦੀਆਂ ਨੇ। ਉੱਥੇ ਤੀਹ ਹਜ਼ਾਰ ਫੌਜ ਨੇ ਆਪਣਾ ਡੇਰਾ ਪਾਇਆ, ਉਹਨੂੰ ਅੱਜ ਤੀਸ ਹਜ਼ਾਰੀ ਅਦਾਲਤ ਕਹਿੰਦੇ ਐ। ਤੇ ਜਿੱਥੋਂ ਦੀ ਮੋਰੀਆਂ ਰਾਹੀਂ ਸਿੱਖ ਫੌਜਾਂ ਤੋੜ ਕੇ ਕੰਧਾਂ ਅੰਦਰ ਗਏ, ਉਹਨੂੰ ਮੋਰੀ ਗੇਟ ਕਿਹਾ ਜਾਂਦਾ ਹੈ। ਮੋਰੀ ਗੇਟ ਵੀ ਦਿੱਲੀ 'ਚ ਹੈ ਤੇ ਤੀਸ ਹਜ਼ਾਰੀ ਅਦਾਲਤ ਵੀ ਹੈ। ਜਦੋਂ ਸ਼ਾਹ ਆਲਮ ਨੂੰ ਲੱਗਿਆ ਵੀ ਮੈਂ ਸਿੱਖਾਂ ਦਾ ਮੁਕਾਬਲਾ ਨਹੀਂ ਕਰ ਸਕਦਾ, ਸੱਠ ਹਜ਼ਾਰ ਫੌਜਾਂ ਜਿਹਦੇ ਵਿੱਚੋਂ ਤੀਹ ਹਜ਼ਾਰ ਘੋੜਸਵਾਰ ਸੀ ਇਕੱਲੇ। ਹੁਣ ਤੀਹ ਹਜ਼ਾਰ ਘੋੜਸਵਾਰਾਂ ਦੀ ਫੌਜ ਬਹੁਤ ਵੱਡੀ ਫੌਜ ਮੰਨੀ ਜਾਂਦੀ ਸੀ ਉਸ ਸਮੇਂ। ਸ਼ਾਹ ਆਲਮ ਨੇ ਬਿਨਾਂ ਲੜਿਆਂ ਹੀ ਸਿੱਖਾਂ ਦੇ ਅੱਗੇ ਸਿਰ ਨਵਾ ਦਿੱਤਾ। ਬਿਨਾਂ ਲੜਿਆਂ ਗੁਰਮੁਖੋ ਸਿੱਖਾਂ ਨੇ ਦਿੱਲੀ ਜਿੱਤੀ, ਸਿਰ ਨਵਾ ਦਿੱਤਾ। ਕਹਿਣ ਲੱਗਾ ਜਿਵੇਂ ਖਾਲਸਾ ਕਹੇਗਾ ਮੰਨਣ ਨੂੰ ਮੈਂ ਤਿਆਰ ਹਾਂ। ਅੱਜ ਦੇ ਦਿਨ ਗਿਆਰਾਂ ਮਾਰਚ ਸਤਾਰਾਂ ਸੌ ਤਿਰਾਸੀ ਈਸਵੀ ਨੂੰ ਸਿੱਖਾਂ ਨੇ ਆਪਣਾ ਨਿਸ਼ਾਨ ਲਾਲ ਕਿਲ੍ਹੇ ਦੇ ਉੱਪਰ ਚਲਾਇਆ। ਅੱਜ ਜਦੋਂ ਕਿਸਾਨ ਮੋਰਚਾ ਚੱਲਿਆ ਨਾ, ਉੱਥੇ ਨਿਸ਼ਾਨ ਝੁੱਲਿਆ ਖਾਲਸਾ, ਕਈਆਂ ਨੂੰ ਬੜੀ ਤਕਲੀਫ ਹੋਈ। ਉਹ ਭਾਈ ਇੱਥੇ ਤਿਰੰਗਾ ਝੂਲਿਆ ਹੀ ਬਾਅਦ ਵਿੱਚ ਹੈ, ਇੱਥੇ ਪਹਿਲਾਂ ਸਿੱਖਾਂ ਦਾ ਨਿਸ਼ਾਨ ਹੀ ਝੂਲਿਆ।
ਤਿਰੰਗਾ ਤੇ ਬਾਅਦ ਵਿੱਚ ਆਇਆ। ਖੈਰ, ਨਿਸ਼ਾਨ ਝੁਲਾਇਆ। ਸ਼ਾਹ ਆਲਮ ਨੇ ਹੱਥ ਬੰਨ੍ਹ ਕੇ ਕਿਹਾ ਵੀ ਤੁਸੀਂ ਮੈਨੂੰ ਮਾਰੋ ਨਾ, ਮੈਨੂੰ ਉਜਾੜੋ ਨਾ, ਜਿਵੇਂ ਕਹੇਗਾ ਖਾਲਸਾ ਮੈਂ ਮੰਨ ਲਾਂਗਾ। ਗੁਰਮੁਖ, ਸਿੱਖਾਂ ਨੇ ਦਿੱਲੀ ਜਿੱਤੀ ਸੀ ਨਾ, ਉਹਦਾ ਮਕਸਦ ਇੱਕ ਮਕਸਦ ਇਹ ਵੀ ਸੀ, ਇੱਕ ਮਕਸਦ ਤਾਂ ਇਹ ਸੀ ਵੀ ਰਾਜ ਫੈਲੇ ਸਿੱਖਾਂ ਦਾ, ਖਾਲਸੇ ਦਾ ਰਾਜ ਹੋਵੇਗਾ, ਨਾ ਧਰਮ ਦੇ ਨਾਂ ਉੱਤੇ ਲੜਾਈ ਹੋਵੇਗੀ, ਨਾ ਜਾਤ ਪਾਤ ਵਿੱਚ ਊਚ ਨੀਚ ਹੋਵੇਗੀ, ਸਾਰਿਆਂ ਨੂੰ ਇੱਕ ਸਮਾਨ ਅੱਖ ਨਾਲ ਦੇਖਿਆ ਜਾਏਗਾ, ਕਿਉਂਕਿ ਸਾਨੂੰ ਗੁਰੂ ਨੇ ਸੰਕਲਪ ਹੀ ਇਹ ਦਿੱਤਾ ਹੈ। ਪਰ ਇੱਕ ਜਿਹੜਾ ਸਿੱਖਾਂ ਦਾ ਮਕਸਦ ਹੋਰ ਵੀ ਸੀ, ਉਹ ਸੀ ਗੁਰੂ ਸਾਹਿਬਾਨਾਂ ਦੇ ਸਮੇਂ ਦੇ ਜਿਹੜੇ ਇਤਿਹਾਸਕ ਸਥਾਨ ਸਨ, ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉੱਥੇ ਗੁਰਧਾਮਾਂ ਸਥਾਪਿਤ ਕਰਨੇ। ਸਰਦਾਰ ਬਘੇਲ ਸਿੰਘ ਦੋ ਸੌ ਦਿਨ ਤੋਂ ਵੱਧ ਦਿੱਲੀ ਰਹੇ। ਅੱਛਾ, ਇੱਕ ਇੱਕ ਹੋਰ ਵੀ ਗੱਲ ਹੋਈ ਫਿਰ, ਜਦੋਂ ਸਿੱਖਾਂ ਨੇ ਇਦਾਂ ਜਿੱਤ ਲਿਆ, ਦਿੱਲੀ ਜਿੱਤ ਲਿਆ, ਤੇ ਫਿਰ ਫੈਸਲਾ ਹੋਇਆ ਵੀ ਹੁਣ ਬਾਦਸ਼ਾਹ ਕਿਹਨੂੰ ਬਣਾਇਆ ਜਾਏ ਦਿੱਲੀ ਦਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ, ਕਿਉਂਕਿ ਦਲ ਖਾਲਸਾ ਦਾ ਮੁਖੀ ਸੀ ਉਹ, ਉਹਨੂੰ ਕਿਹਾ ਗਿਆ ਵੀ ਜੱਸਾ ਸਿੰਘ ਜੀ, ਤੁਸੀਂ ਜਿਹੜਾ ਸੀ ਤਖਤ ਉੱਤੇ ਬੈਠੋ ਤੇ ਤੁਸੀਂ ਖਾਲਸੇ ਦੇ ਬਾਦਸ਼ਾਹ ਬਣੋ। ਹੁਣ ਤੁਸੀਂ ਦੇਖੋ ਜਿਹੜੇ ਅੱਜ ਦੇ ਸਿੱਖ ਆਗੂ, ਉਹਨਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ। ਖਾਲਸਾ ਪੰਥ ਦੇ ਸਾਹਮਣੇ ਦਾ ਹਜ਼ਾਰਾਂ ਫੌਜਾਂ ਦੇ ਸਾਹਮਣੇ ਜੱਸਾ ਸਿੰਘ ਆਹਲੂਵਾਲੀਆ ਨੇ ਹੱਥ ਜੋੜ ਲਏ ਗੁਰਮੁਖੋ। ਕਹਿਣ ਲੱਗਾ, ਸਿੱਖਾਂ ਦਾ ਬਾਦਸ਼ਾਹ ਗੁਰੂ ਹੈ, ਸਿੱਖਾਂ ਦਾ ਬਾਦਸ਼ਾਹ ਗੁਰੂ ਹੈ। ਬਹੁਤ ਵੱਡੀ ਤਾਕਤ ਸੀ। ਸਿੱਖਾਂ ਦਾ ਬਾਦਸ਼ਾਹ ਗੁਰੂ ਹੈ, ਅਸੀਂ ਤੇ ਗੁਰੂ ਦੇ ਸੇਵਾਦਾਰ। ਗੁਰਮੁਖੋ, ਆਹਲੂਵਾਲੀਆ ਨੇ ਬਾਦਸ਼ਾਹ ਬਣਨ ਤੋਂ ਹੀ ਇਨਕਾਰ ਕਰ ਦਿੱਤਾ। ਦੂਜੀ ਬਚਨ ਕਹੇ ਜੱਸਾ ਸਿੰਘ ਆਹਲੂਵਾਲੀਆ ਨੇ, ਜਿਹੜਾ ਇਹ ਲਾਲ ਕਿਲ੍ਹੇ ਦਾ ਤਖਤ ਹੈ ਨਾ, ਇਹ ਤਖਤ ਉੱਤੇ ਮੈਂ ਨਹੀਂ ਬੈਠ ਸਕਦਾ, ਕਿਉਂਕਿ ਇਸ ਤਖਤ ਦੇ ਉੱਤੋਂ ਪਾਪਾਂ ਵਾਲੇ ਫੈਸਲੇ ਹੋਏ ਹੈ। ਇਹ ਤਖਤ ਦੇ ਉੱਤੇ ਔਰੰਗਜ਼ੇਬ ਬੈਠਦਾ ਰਿਹਾ। ਇਸ ਤਖਤ ਉੱਤੇ ਬੈਠ ਕੇ ਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਹੁਕਮ ਸੁਣਾਇਆ ਗਿਆ ਸੀ। ਇਸ ਤਖਤ ਉੱਤੇ ਬੈਠ ਕੇ ਹੀ ਹਜ਼ਾਰਾਂ ਬੰਦਾ ਸਿੰਘ ਬਹਾਦਰ ਦੇ ਨਾਲ ਹਜ਼ਾਰਾਂ ਸਿੱਖਾਂ ਦਾ ਕਤਲ ਕੀਤਾ ਗਿਆ। ਉਹਦਾ ਹੁਕਮ ਇਸ ਤਖਤ ਦੇ ਉੱਤੇ ਬੈਠਣ ਵਾਲਿਆਂ ਨੇ ਸੁਣਾਇਆ ਸੀ। ਇਹ ਪਾਪਾਂ ਵਾਲਿਆਂ ਦੇ ਬੈਠਣ ਦਾ ਤਖਤ ਹੈ, ਇੱਥੇ ਖਾਲਸਾ ਨਹੀਂ ਬੈਠੇਗਾ। ਖਾਲਸਾ ਪਾਪ ਦੇ ਤਖਤ ਉੱਤੇ ਬੈਠਦਾ ਨਹੀਂ, ਪਾਪਾਂ ਦੇ ਤਖਤ ਨੂੰ ਉਖੇੜਦਾ ਹੈ। ਔਰ ਹੋਇਆ ਇਹ ਇਹ ਹੋਇਆ ਗੁਰਮੁਖ, ਹਾਥੀ ਪਾਏ ਗਏ ਇਦਾਂ। ਤੇ ਜਿਹੜਾ ਤਖਤ ਸੀ ਨਾ, ਜਿਹੜਾ ਤਖਤ ਸੀ ਦਿੱਲੀ ਦਾ, ਇਦਾਂ ਸਿੱਖਾਂ ਨੇ ਉਖੇੜ ਲਿਆ। ਫਿਰ ਉਖੇੜਿਆ। ਤੁਸੀਂ ਦਰਬਾਰ ਸਾਹਿਬ ਆਪਾਂ ਜਾਂਦੇ ਆ, ਦੁੱਖ ਭੰਜਨੀ ਬੇਰੀ ਦੇ ਪਿਛਲੇ ਪਾਸੇ ਲਾਲ ਪੱਥਰਾਂ ਦੀ ਇਮਾਰਤ ਬਣੀ ਹੋਈ ਹੈ।
ਆ ਗਿਆ ਜੀ ਯਾਦ? ਉੱਪਰਲੇ ਪਾਸੇ ਉਹ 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 ਜਿਹੜੇ ਲਾਲ ਪੱਥਰ ਆ ਨਾ, ਉਹ ਲਾਲ ਕਿਲੇ ਦੇ ਆ। ਉਸ ਦਿੱਲੀ ਦੇ ਤਖਤ ਦੀ ਜਿਹੜੀ ਉਹ ਫਸੀਲ ਸੀ, ਪੱਥਰ ਸੀ ਜਿਸ ਉੱਤੇ ਬੈਠ ਕੇ ਹੁਕਮ ਸੁਣਾਏ ਜਾਂਦੇ ਸੀ, ਉਹ ਸਿੱਖਾਂ ਨੇ ਉਖੇੜ ਲਈ ਉੱਥੋਂ। ਜੱਸਾ ਸਿੰਘ ਆਹਲੂਵਾਲੀਆ ਉਹ ਫਿਰ ਜਿਹੜੀ ਉਹ ਦਿੱਲੀ ਤਖਤ ਦੀ ਫਸੀਲ ਸੀ, ਉਸ ਨੂੰ ਹਾਥੀਆਂ ਦੇ ਉੱਤੇ ਲੱਦ ਕੇ ਤੇ ਜਿਹੜੇ ਦਿੱਲੀ ਤਖਤ ਦੇ ਥੰਮ ਸੀ ਉਹਨਾਂ ਨੂੰ ਅੰਮ੍ਰਿਤਸਰ ਲੈ ਕੇ ਆਇਆ। ਤੇ ਤੁਸੀਂ ਅੱਜ ਵੀ ਜਾਓ, ਉੱਥੇ ਉਹ ਸਿੱਲ ਲੱਗੀ ਹੋਈ ਹੈ ਜਿਹੜੀ ਸਿੱਲ ਸਿੱਖਾਂ ਨੇ ਦਿੱਲੀ ਤਖਤ ਨੂੰ ਉਖੇੜ ਕੇ ਗੁਰੂ ਦੇ ਚਰਨਾਂ ਵਿੱਚ ਲਿਆ ਕੇ ਉੱਥੇ ਗੱਡੀ। ਇਸ ਗੱਲ ਦਾ ਪ੍ਰਤੀਕ ਹੈ ਕਿ ਸਿੱਖ ਪਾਪ ਦੇ ਤਖਤ ਉੱਤੇ ਬੈਠਦਾ ਨਹੀਂ, ਪਾਪਾਂ ਦੇ ਤਖਤਾਂ ਨੂੰ ਉਖੇੜਦਾ ਹੈ। ਤੇ ਦੂਜਾ, ਉਹ ਸਿੱਖਾਂ ਦੇ ਦਿੱਲੀ ਫਤਿਹ ਕਰਨ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ ਵੀ ਆਹ ਪਈ ਦਿੱਲੀ ਤਖਤ ਦੀ ਸਿੱਲ ਪੱਟੀ ਗੁਰਮੁਖ। ਜਿੰਨੇ ਗੁਰੂ ਸਾਹਿਬਾਨਾਂ ਦੇ ਗੁਰਧਾਮ ਦੇ ਨਿਸ਼ਾਨ ਸੀ ਉਹਨਾਂ ਨੂੰ ਲੱਭਿਆ ਗਿਆ, ਕਿਉਂਕਿ ਜਿੱਥੇ ਅੱਜ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਹੈ ਨਾ, ਇਹ ਤਾਂ ਕੋਤਵਾਲੀ ਹੁੰਦੀ ਸੀ ਜੀ, ਲੱਭਿਆ ਗਿਆ। ਜਿੰਨੇ ਅਸਥਾਨ ਸੀ, ਭਾਵੇਂ ਰਕਾਬਗੰਜ ਸਾਹਿਬ ਵਾਲਾ ਥਾਂ ਹੈ, ਭਾਵੇਂ ਮਜਨੂ ਟਿੱਲੇ ਵਾਲੀ ਥਾਂ ਹੈ, ਉਸ ਤੋਂ ਬਾਅਦ ਮੋਤੀ ਬਾਗ ਦਾ ਸਥਾਨ ਹੈ, ਜਿੰਨੇ ਸਥਾਨ ਸੀ ਇਹ ਸਾਰੇ ਸਥਾਨ ਫਿਰ ਨਿਸ਼ਾਨਦੇਹੀ ਕਰਕੇ ਲੱਭੇ ਗਏ। ਤੇ ਸਰਦਾਰ ਬਘੇਲ ਸਿੰਘ ਨੇ ਫਿਰ ਇਹ ਸਥਾਨ ਗੁਰਧਾਮਾਂ ਗੁਰੂ ਅਸਥਾਨ ਕਾਇਮ ਕੀਤੇ। ਖਾਲਸੇ ਨੇ ਦਿੱਲੀ ਫਤਿਹ ਕੀਤੀ। ਦਿੱਲੀ ਫਤਿਹ ਦਿਵਸ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ।